ਸ਼੍ਰੀ ਅਰਵਿੰਦ Kejriwal ਜੀ, ਜਿਨ੍ਹਾਂ ਦਾ ਸੁਪਨਾ ਸੀਗਾ ਕਿ ਪੂਰੇ ਦੇਸ਼ ਨੂੰ ਇਹ ਬੁਨਿਆਦੀ ਚੀਜ਼ਾਂ ਜੋ ਹੈ ਉਹ ਫ੍ਰੀ ਦਿੱਤੀਆਂ ਜਾਣ, क्योंकि लोग टैक्स भरते हैं, वो टैक्स के कमिश्नर रहे थे, उनको पता था कि लोग कितना टैक्स भरते हैं। ਅੱਜ ਬੀਜੇਪੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਬਹੁਤ ਹੀ ਘਟੀਆ, ਨਿੰਦਣਯੋਗ ਕਾਰਵਾਈ ਜਿਹੜੀ ਆ ਉਹ ਬੀਜੇਪੀ ਨੇ ਕੀਤੀ ਹੈ। ਜਾਣ ਕਿ Kejriwal ਨੂੰ ਤੇ ਸਰੀਰਕ ਤੌਰ ਤੇ ਜੇਲ੍ਹ 'ਚ ਬੰਦ ਕਰ ਸਕਦੇ ਆ, ਪਰ ਉਹਨਾਂ ਦੀ ਸੋਚ ਜਿਹੜੀ ਆ, ਇਸ ਵੇਲੇ ਇੰਡੀਆ ਦੇ ਵਿੱਚ ਉਹਨਾਂ ਦੀ ਸੋਚ ਫੈਲ ਚੁੱਕੀ ਹੈ, ਵੱਖ-ਵੱਖ ਸਟੇਟਾਂ 'ਚ ਜਾ ਚੁੱਕੀ ਹੈ। ਉਹਨਾਂ ਦੀ ਸੋਚ ਨੂੰ ਬੰਦ ਕਰਨਾ ਬੀਜੇਪੀ ਦੇ ਵੱਸ ਦੀ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ ਪੰਜਾਬ। ਹੁਣੇ ਤੁਸੀਂ ਸਾਰਿਆਂ ਨੇ ਖਬਰ ਦੇਖੀ ਹੈ, ਦੇਸ਼ ਦੇ ਅੰਦਰ ਇੱਕ ਨਵੀਂ ਰਾਜਨੀਤੀ ਦੀ ਸ਼ੁਰੂਆਤ ਕਰਨ ਵਾਲੇ, ਦੇਸ਼ ਦੇ ਅੰਦਰ ਸਿਆਸਤ ਵਿੱਚ ਬਦਲਾਅ ਕਰਨ ਵਾਲੇ, ਦੇਸ਼ ਦੇ ਅੰਦਰ, ਦਿੱਲੀ ਦੇ ਅੰਦਰ ਗਰੀਬਾਂ ਤੇ ਮਿਡਲ ਕਲਾਸ ਦੇ ਲੋਕਾਂ ਲਈ ਫ੍ਰੀ ਪਾਣੀ, ਫ੍ਰੀ ਹਸਪਤਾਲ, ਫ੍ਰੀ ਬਿਜਲੀ, ਫ੍ਰੀ ਸਿੱਖਿਆ, ਸਕੂਲ ਦੇਣ ਵਾਲੇ ਸ਼੍ਰੀ ਅਰਵਿੰਦ Kejriwal ਜੀ, ਜਿਨ੍ਹਾਂ ਦਾ ਸੁਪਨਾ ਸੀਗਾ ਕਿ ਪੂਰੇ ਦੇਸ਼ ਨੂੰ ਇਹ ਬੁਨਿਆਦੀ ਚੀਜ਼ਾਂ ਜੋ ਹੈ ਉਹ ਫ੍ਰੀ ਦਿੱਤੀਆਂ ਜਾਣ, क्योंकि लोग टैक्स भरते हैं, वो टैक्स के कमिश्नर रहे थे, उनको पता था कि लोग कितना टैक्स भरते हैं। ਅੱਜ ਬੀਜੇਪੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੀ ਇਸ ਨੀਤੀ ਨੂੰ ਕਿ ਉਹ ਮਿਡਲ ਕਲਾਸ ਤੇ ਗਰੀਬ ਲੋਕਾਂ ਨੂੰ ਫਾਇਦਾ ਪਹੁੰਚਾ ਰਹੇ ਸੀਗੇ, ਨਾ ਪਸੰਦ ਕਰਦੇ ਹੋਏ, ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦਾ ਤੇ ਮਿਡਲ ਕਲਾਸ ਦਾ ਭਲਾ ਹੋਵੇ। ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਮਿਲੇ, ਕਿ ਗਰੀਬ ਬੰਦੇ ਨੂੰ ਚੰਗੇ ਹਸਪੀਟਲ ਦਾ ਇਲਾਜ ਮਿਲੇ, ਕਿ ਗਰੀਬ ਨੂੰ ਫ੍ਰੀ ਬਿਜਲੀ ਮਿਲੇ, ਕਿ ਮਿਡਲ ਕਲਾਸ ਦੇ ਬੰਦੇ ਨੂੰ ਪੀਣ ਲਈ ਚੰਗਾ ਪਾਣੀ ਮਿਲੇ। ਇਹ ਅਰਵਿੰਦ ਜੀ ਨੇ ਦਿੱਤਾ ਸੀਗਾ। ਬਹੁਤ ਹੀ ਘਟੀਆ, ਨਿੰਦਣਯੋਗ ਕਾਰਵਾਈ ਜਿਹੜੀ ਆ ਉਹ ਬੀਜੇਪੀ ਨੇ ਕੀਤੀ ਹੈ। ਉਹ ਭੁੱਲ ਜਾਣ ਕਿ Kejriwal ਨੂੰ ਤੇ ਸਰੀਰਕ ਤੌਰ ਤੇ ਜੇਲ੍ਹ 'ਚ ਬੰਦ ਕਰ ਸਕਦੇ ਆ, ਪਰ ਉਹਨਾਂ ਦੀ ਸੋਚ ਜਿਹੜੀ ਆ, ਇਸ ਵੇਲੇ ਇੰਡੀਆ ਦੇ ਵਿੱਚ ਉਹਨਾਂ ਦੀ ਸੋਚ ਫੈਲ ਚੁੱਕੀ ਹੈ, ਵੱਖ-ਵੱਖ ਸਟੇਟਾਂ 'ਚ ਜਾ ਚੁੱਕੀ ਹੈ। ਉਹਨਾਂ ਦੀ ਸੋਚ ਨੂੰ ਬੰਦ ਕਰਨਾ ਬੀਜੇਪੀ ਦੇ ਵੱਸ ਦੀ ਗੱਲ ਨਹੀਂ ਔਰ ਮੈਂ ਇਸ ਚੀਜ਼ ਦੀ ਘੋਰ ਨਿੰਦਿਆ ਕਰਦਾ ਔਰ ਬੀਜੇਪੀ ਦੇ ਇਸ ਜ਼ਾਲਮਾਨਾ ਜਿਹੜਾ ਸਟੈਪ ਹੈ, ਇਹਦੀ ਘੋਰ ਨਿੰਦਿਆ ਕਰਦਾ ਹੋਇਆ ਦੇਸ਼ ਵਾਸੀਆਂ ਨੂੰ ਕਹੂੰਗਾ ਕਿ ਆਓ ਸਾਰੇ ਆਵਾਜ਼ ਬੁਲੰਦ ਕਰੀਏ ਕਿ ਇੱਕ ਐਸਾ ਨੇਤਾ, ਸਦੀਆਂ ਬਾਅਦ, ਦੇਸ਼ ਦੀ ਆਜ਼ਾਦੀ ਬਾਅਦ ਪਹਿਲਾ ਨੇਤਾ ਆਇਆ ਜਿਹਨੇ ਦਿੱਲੀ ਦੇ ਲੋਕਾਂ ਨੂੰ ਇੰਨੀਆਂ ਸਹੂਲਤਾਂ, ਗਰੀਬ ਲੋਕਾਂ ਨੂੰ, ਮਿਡਲ ਕਲਾਸ ਨੂੰ ਇੰਨੀਆਂ ਸਹੂਲਤਾਂ ਦਿੱਤੀਆਂ, ਉਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਬਹੁਤ ਹੀ ਘਟੀਆ ਕਾਰਵਾਈ ਕੀਤੀ ਬੀਜੇਪੀ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ ਪੰਜਾਬ। ਹੁਣੇ ਤੁਸੀਂ ਸਾਰਿਆਂ ਨੇ ਖਬਰ ਦੇਖੀ ਹੈ, ਦੇਸ਼ ਦੇ ਅੰਦਰ ਇੱਕ ਨਵੀਂ ਰਾਜਨੀਤੀ ਦੀ ਸ਼ੁਰੂਆਤ ਕਰਨ ਵਾਲੇ, ਦੇਸ਼ ਦੇ ਅੰਦਰ ਸਿਆਸਤ ਵਿੱਚ ਬਦਲਾਅ ਕਰਨ ਵਾਲੇ, ਦੇਸ਼ ਦੇ ਅੰਦਰ, ਦਿੱਲੀ ਦੇ ਅੰਦਰ ਗਰੀਬਾਂ ਤੇ ਮਿਡਲ ਕਲਾਸ ਦੇ ਲੋਕਾਂ ਲਈ ਫ੍ਰੀ ਪਾਣੀ, ਫ੍ਰੀ ਹਸਪਤਾਲ, ਫ੍ਰੀ ਬਿਜਲੀ, ਫ੍ਰੀ ਸਿੱਖਿਆ, ਸਕੂਲ ਦੇਣ ਵਾਲੇ ਸ਼੍ਰੀ ਅਰਵਿੰਦ Kejriwal ਜੀ, ਜਿਨ੍ਹਾਂ ਦਾ ਸੁਪਨਾ ਸੀਗਾ ਕਿ ਪੂਰੇ ਦੇਸ਼ ਨੂੰ ਇਹ ਬੁਨਿਆਦੀ ਚੀਜ਼ਾਂ ਜੋ ਹੈ ਉਹ ਫ੍ਰੀ ਦਿੱਤੀਆਂ ਜਾਣ, क्योंकि लोग टैक्स भरते हैं, वो टैक्स के कमिश्नर रहे थे, उनको पता था कि लोग कितना टैक्स भरते हैं। ਅੱਜ ਬੀਜੇਪੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੀ ਇਸ ਨੀਤੀ ਨੂੰ ਕਿ ਉਹ ਮਿਡਲ ਕਲਾਸ ਤੇ ਗਰੀਬ ਲੋਕਾਂ ਨੂੰ ਫਾਇਦਾ ਪਹੁੰਚਾ ਰਹੇ ਸੀਗੇ, ਨਾ ਪਸੰਦ ਕਰਦੇ ਹੋਏ, ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦਾ ਤੇ ਮਿਡਲ ਕਲਾਸ ਦਾ ਭਲਾ ਹੋਵੇ। ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਮਿਲੇ, ਕਿ ਗਰੀਬ ਬੰਦੇ ਨੂੰ ਚੰਗੇ ਹਸਪੀਟਲ ਦਾ ਇਲਾਜ ਮਿਲੇ, ਕਿ ਗਰੀਬ ਨੂੰ ਫ੍ਰੀ ਬਿਜਲੀ ਮਿਲੇ, ਕਿ ਮਿਡਲ ਕਲਾਸ ਦੇ ਬੰਦੇ ਨੂੰ ਪੀਣ ਲਈ ਚੰਗਾ ਪਾਣੀ ਮਿਲੇ। ਇਹ ਅਰਵਿੰਦ ਜੀ ਨੇ ਦਿੱਤਾ ਸੀਗਾ। ਬਹੁਤ ਹੀ ਘਟੀਆ ਨਿੰਦਣਯੋਗ ਕਾਰਵਾਈ ਜਿਹੜੀ ਆ ਉਹ ਬੀਜੇਪੀ ਨੇ ਕੀਤੀ ਹੈ। ਉਹ ਭੁੱਲ ਜਾਣ ਕਿ Kejriwal ਨੂੰ ਤੇ ਸਰੀਰਕ ਤੌਰ ਤੇ ਉਹ ਜੇਲ੍ਹ 'ਚ ਬੰਦ ਕਰ ਸਕਦੇ ਆ, ਪਰ ਉਹਨਾਂ ਦੀ ਸੋਚ ਜਿਹੜੀ ਆ ਇਸ ਵੇਲੇ ਇੰਡੀਆ ਦੇ ਵਿੱਚ ਉਹਨਾਂ ਦੀ ਸੋਚ ਫੈਲ ਚੁੱਕੀ ਹੈ, ਵੱਖ-ਵੱਖ ਸਟੇਟਾਂ 'ਚ ਜਾ ਚੁੱਕੀ ਹੈ। ਉਹਨਾਂ ਦੀ ਸੋਚ ਨੂੰ ਬੰਦ ਕਰਨਾ ਬੀਜੇਪੀ ਦੇ ਵੱਸ ਦੀ ਗੱਲ ਨਹੀਂ ਔਰ ਮੈਂ ਇਸ ਚੀਜ਼ ਦੀ ਘੋਰ ਨਿੰਦਿਆ ਕਰਦਾ ਔਰ ਬੀਜੇਪੀ ਦੇ ਇਸ ਜ਼ਾਲਮਾਨਾ ਜਿਹੜਾ ਸਟੈਪ ਹੈ ਇਹਦੀ ਘੋਰ ਨਿੰਦਿਆ ਕਰਦਾ ਹੋਇਆ ਦੇਸ਼ ਵਾਸੀਆਂ ਨੂੰ ਕਹੂੰਗਾ ਕਿ ਆਓ ਸਾਰੇ ਆਵਾਜ਼ ਬੁਲੰਦ ਕਰੀਏ ਕਿ ਇੱਕ ਐਸਾ ਨੇਤਾ ਸਦੀਆਂ ਬਾਅਦ, ਦੇਸ਼ ਦੀ ਆਜ਼ਾਦੀ ਬਾਅਦ ਪਹਿਲਾ ਨੇਤਾ ਆਇਆ ਜਿਹਨੇ ਦਿੱਲੀ ਦੇ ਲੋਕਾਂ ਨੂੰ ਇੰਨੀਆਂ ਸਹੂਲਤਾਂ, ਗਰੀਬ ਲੋਕਾਂ ਨੂੰ, ਮਿਡਲ ਕਲਾਸ ਨੂੰ ਇੰਨੀਆਂ ਸਹੂਲਤਾਂ ਦਿੱਤੀਆਂ, ਉਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਬਹੁਤ ਹੀ ਘਟੀਆ ਕਾਰਵਾਈ ਕੀਤੀ ਬੀਜੇਪੀ ਨੇ।